ਆ ਖੜ ਜਾ ਇੱਕ ਮਿੰਟ, ਖੜ ਜਾ ਯਾਰ, ਹੁਣ ਦੋ ਮਿੰਟ ਖੜਤਾ ਯਾਰ।
ਬਾਈ ਦਾ ਇੰਨਾ ਖੁੱਲਾ ਦਿਲ ਆ, ਸਾਰਿਆਂ ਨੂੰ ਜਲੇਬੀਆਂ ਵੰਡੀ ਜਾਂਦਾ, ਕਹਿੰਦੇ ਮੇਲੇ ਦੇ ਵਿੱਚ ਦੇਖੋ ਤੁਸੀਂ।
ਉਹ ਕੁਛ ਨਹੀਂ ਹੁੰਦਾ, ਖੜੇ ਆ ਲੈ ਚੱਲ।
ਦੇਸੀ ਘਿਓ ਦੀਆਂ।
ਆਹੀ ਤਾਂ ਵਧੀਆ ਹੁੰਦਾ, ਬ੍ਰਾਂਡ ਹੁੰਦਾ।
ਵੰਡਦੇ ਨਹੀਂ ਹੈਗੇ ਬਈ, ਇਹ ਗਾਹਕ ਨੇ।
ਗਾਹਕ ਨੇ।
ਹਾਂ, ਇਹ ਗਾਹਕ ਨੇ।
ਹੋਰ ਬਾਈ ਠੀਕ ਹੋ?
ਜਮਾ ਚੜ੍ਹਦੀ ਕਲਾ।
ਅੱਜ ਕੱਲ ਕਿਵੇਂ ਬਾਈ ਤੁਸੀਂ ਸਟਾਲ ਲਾਈ ਬੈਠੇ ਹੋ ਕਿਸਾਨ ਮੇਲੇ ਦੇ?
ਕਿਸਾਨ ਮੇਲੇ ਤੇ ਬਈ ਇਹ ਬਸ ਹੁਣ ਕਹਿਣ ਦਾ ਭਾਵ ਆ, ਬਾਜ਼ਾਰਾਂ ਦੇ ਵਿੱਚ ਬਈ ਤੁਹਾਨੂੰ ਪਤਾ ਕੈਮੀਕਲ ਹੀ ਮਿਲ, ਜ਼ਹਿਰਾਂ ਹੀ ਮਿਲਦਾ ਉਹ।
ਹਾਂ, ਤੁਹਾਡੀ ਆਪਦੀ ਡੇਅਰੀ ਹੈ ਬਾਈ?
ਨਾ ਮੈਂ ਸਾਡੇ ਕੋਲੇ ਬਈ ਪਸ਼ੂ ਰੱਖੇ ਹੋਏ ਨੇ ਇਕੱਲੇ, ਅਸੀਂ ਦੁੱਧ ਨਹੀਂ ਪਾਉਂਦੇ, ਅਸੀਂ ਤਾਂ ਇਕੱਲਾ ਘਿਓ ਹੀ ਤਿਆਰ ਕਰਦੇ
ਠੀਕ ਆ, ਠੀਕ ਆ, ਉਹ ਆਪਦਾ ਖੁਦ ਤਿਆਰ ਕਰਦੇ ਹੋ। ਕਿਹੜਾ ਪਿੰਡ ਹੈ ਜੀ?
ਹਾਂ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਬਈ ਮੱਲ ਸਿੰਘ ਵਾਲਾ ਬੋਹਾ ਸਾਡਾ ਇਹ।
ਠੀਕ ਹੈ ਜੀ। ਕੀ ਕੀ ਕੁਝ ਤਿਆਰ ਕਰਦੇ ਹੋ ਤੁਸੀਂ?
ਅਸੀਂ ਪਨੀਰ ਪਕੌੜਾ ਤੇ ਆਲੂ ਪਕੌੜਾ ਤੇ ਦੇਸੀ ਘਿਓ ਦੀਆਂ ਜਲੇਬੀਆਂ।
ਜਿਵੇਂ ਆ ਬਾਈ ਗੱਲ ਕਰੀ ਜਾਂਦੇ, ਕਹਿੰਦਾ ਯਾਰਾਂ ਦੋਸਤਾਂ ਨੇ ਮਿਲ ਕੇ ਲਾਈ ਆ, ਉਹ ਕਿਵੇਂ?
ਇਹ ਸਾਰੇ ਬਈ ਯਾਰਾਂ ਦੋਸਤਾਂ ਨੇ ਮਿਲ ਕੇ ਸਾਰਿਆਂ ਦਾ ਇਕੱਠਿਆਂ ਦਾ ਸਾਰਿਆਂ ਦਾ ਸਹਿਯੋਗ।
ਜੇ ਆਪਾਂ ਸਟਾਲ ਲਾਉਣੀ ਅੱਜ।
ਹਾਂਜੀ ਹਾਂਜੀ। ਅੱਜ ਨਹੀਂ ਬਈ, ਅਸੀਂ ਇਕੱਲਾ ਮੇਲੇ ਹੀ ਲਾਉਂਦੇ ਆ, ਊਂ ਤਾਂ ਅਸੀਂ ਲਾਉਂਦੇ ਨਹੀਂ। ਕਿਉਂ ਇਕੱਲੇ ਮੇਲੇ ਦੇ ਸਾਡਾ ਉਹਨਾਂ ਕੁ ਸਰਕਲ ਹੀ ਚੱਲਦਾ ਮੇਲੇ ਮੇਲੇ ਦਾ। ਜੇ ਅਸੀਂ ਮੰਨ ਲਾ ਵੀ ਦੁਕਾਨ ਲਾਵਾਂਗੇ, ਫਿਰ ਸਾਡੇ ਕੋਲ ਬਈ ਘਿਓ ਨਹੀਂ ਹੁੰਦਾ ਇੰਨਾ ਇਕੱਠਾ। ਤੇ ਐ ਵੀ ਹੁਣ ਹੌਲੀ ਹੌਲੀ ਉਹਨਾਂ ਕੁ ਘਿਓ ਇਕੱਠਾ ਹੋਈ ਜਾਂਦਾ, ਉਹਨਾਂ ਕੁ ਅਸੀਂ ਲਾ ਦਿੰਦੇ ਹਾਂ, ਘਿਓ ਇਕੱਠਾ ਹੋ ਜਾਂਦਾ ਲਾ ਦਿੰਦੇ ਹਾਂ।
ਜਿਹੜੇ ਬਾਈ ਨੇ ਕੰਮ ਕਰਨਾ ਹੁੰਦਾਗਾ, ਕੰਮ ਕੋਈ ਵੀ ਤੋਰ ਸਕਦਾ ਮਿੱਤਰੋ। ਆਪਣੇ ਜ਼ਿਮੀਂਦਾਰ ਭਰਾ ਅਕਸਰ ਨਾ ਸੰਗਦੇ ਰਹਿੰਦੇ ਆ ਇਹ ਕੰਮ ਤੋਂ, ਤੇ ਆਪਣੇ ਵੀਰ ਸੰਗਦੇ ਰਹਿੰਦੇ ਆ ਇਹ ਕੰਮਾਂ ਤੋਂ, ਹਨਾ ਬਾਈ?
ਹਾਂ, ਅਸੀਂ ਤਾਂ ਇਹੀ ਪਹਿਲ ਕਰਦੇ ਹਾਂ।
ਹਾਂ,
ਸੰਗਤ ਦੇਖੋ ਯਾਰ, ਕਿਸੇ ਨੂੰ ਪੁੱਛੋ ਬਾਈ ਕਿਵੇਂ ਜਲੇਬੀਆਂ ਆ, ਸਾਰਿਆਂ ਨੂੰ ਬਾਈਆਂ ਨੂੰ ਪੁੱਛੋ, ਦਿਖਾ ਇਹਨਾਂ ਦੇ।
ਕੱਲੇ ਗੁੜ ਦੀ ਇਹ।
ਬਈ ਇਹ ਗੁੜ ਪਿਓਰ ਸ਼ੱਕਰ ਦੀਆਂ ਨੇ, ਗੁੜ ਦੀਆਂ ਨਹੀਂ ਹੈਗੀਆਂ, ਇਹ ਪਿਓਰ ਸ਼ੱਕਰ।
ਜਿਹੜਾ ਬਾਈ ਤੁਸੀਂ ਘਿਓ ਤਿਆਰ ਕਰਦੇ ਹੋ, ਮੰਨ ਲਓ ਘਰੇ ਡਿਲੀਵਰੀ ਵੀ ਕਰਦੇ ਨੇ ਹੋ?
ਨਾ ਬਈ, ਉਹ ਫਿਰ ਅਸੀਂ ਜੇ ਡਿਲੀਵਰੀ ਕਰਨ ਲੱਗ ਗਏ ਬਈ ਟੇਸਟ ਵਾਸਤੇ ਉਹ ਨਹੀਂ, ਅਸੀਂ ਊਂ ਕਿ ਘਿਓ ਦਿੰਦੇ ਨਹੀਂ ਬਈ। ਜੇ ਘਿਓ ਅਸੀਂ ਦੇਣ ਲੱਗੇ ਫਿਰ ਅਸੀਂ ਆਪਦਾ ਕਾਰੋਬਾਰ ਸਾਡਾ ਠੱਪ ਹੋ ਜੂ।
ਕੀ ਰੇਟ ਵੇਚਦੇ ਹੋ ਘਿਓ ਜੀ?
ਬਿਨ ਦਿੰਦੇ ਨਹੀਂ ਅਸੀਂ, ਪੰਜ ਹਜ਼ਾਰ ਨੂੰ ਵੀ ਨਹੀਂ ਦਿੰਦੇ।
ਹਾਂਜੀ ਹਾਂਜੀ। ਬਸ ਆਪਦਾ ਡਿਲੀਵਰੀ ਤਿਆਰ
ਸਿਰਫ ਅਸੀਂ ਇਕੱਲਾ ਲੋਕਾਂ ਨੂੰ ਖਵਾਉਣਾ ਜੀ, ਸ਼ੁੱਧ ਖਵਾਉਣਾ, ਮੇਲੇ ਵਾਸਤੇ ਇਕੱਲਾ ਯਾਰ ਆਪਣਾ ਕਿਸਾਨ ਮੇਲੇ ਹੀ ਲਾਉਣਾ।
ਠੀਕ ਹੈ, ਧੰਨਵਾਦ ਜੀ। ਫੋਟੋ ਖਿੱਚ ਲੈ ਸਾਹਮਣੇ ਨਾਲ, ਸਾਹਮਣੇ ਨਾਲ ਫੋਟੋ ਖਿੱਚ ਲੈ ਸਾਰੀ, ਬਸ ਉੱਤੇ ਉੱਚੀ ਕਰਕੇ
ਆਹ ਦੇਖ ਲੈ, ਆਹ ਸਾਹਮਣੇ ਨੰਬਰ ਆਪਣਾ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਵੀ ਲੋਕਾਂ ਨੂੰ ਸ਼ੁੱਧ ਖਵਾ ਸਕੀਏ।
ਸ਼ੁੱਧ ਖਵਾ ਸਕੀਏ।
ਹਾਂ, ਲੋਕਾਂ ਦੇ ਬੱਚੇ ਮੰਨ ਲਾ ਵੀ ਯਾਰ ਬਚਾਉਣ ਦੀ ਖੇਚਲਾ ਕਰ ਰਹੇ ਹਾਂ ਅਸੀਂ, ਨਾਲੇ ਵੀ ਸਾਡੇ ਬਚ ਰਹਿਣਗੇ ਨਾਲੇ ਲੋਕਾਂ ਦੇ।
ਮੈਂ ਇੱਕ ਗੱਲ ਦੇਖੀ ਹੈ ਤੁਹਾਡੇ, ਜਿਵੇਂ ਪ੍ਰੋਡਕਟ ਤੁਸੀਂ ਬਣਾਉਣੇ ਹਨ ਸ਼ੁੱਧ ਘਿਓ ਦੇ, ਆਪਣੇ ਪਸ਼ੂ ਰੱਖੇ ਹੋਏ ਆ ਤੁਹਾਡੇ, ਤੇ ਤੁਹਾਡੇ ਰੇਟ ਵੀ ਬਹੁਤ ਜਾਇਜ਼ ਨੇ, ਬਹੁਤ ਜਾਇਜ਼ ਰੇਟ ਨੇ ਬਾਈਆਂ ਦੇ।
ਹਾਂਜੀ,
ਤੇ ਤੁਸੀਂ ਲੁਧਿਆਣੇ ਵੀ ਗਏ ਸੀਗੇ?
ਹੁਣ ਅਸੀਂ ਲੁਧਿਆਣੇ ਮੇਲਾ ਲਾਇਆ ਸੀ, ਹਾਂ ਪਹਿਲਾ ਮੇਲਾ ਅਸੀਂ ਲੁਧਿਆਣੇ ਹੀ ਲਾਇਆ ਸੀ।
ਠੀਕ ਹੈ, ਠੀਕ ਹੈ। ਹੁਣ ਇੱਥੇ ਕਿਸਾਨ ਇੱਥੇ ਆਏ ਹੋ ਬਠਿੰਡੇ।
ਹਾਂ, ਬਾਕੀ ਹੁਣ ਬਠਿੰਡੇ ਦਾ ਸਾਡਾ ਦੂਜਾ ਮੇਲਾ ਇਹ।
ਠੀਕ ਹੈ ਜੀ।
ਤੇ ਅਸੀਂ ਇਕੱਲਾ ਮੇਲੇ ਤੇ ਹੀ ਲਾਉਂਦੇ ਹਾਂ, ਅਸੀਂ ਹੁਣ ਦੁਕਾਨਦਾਰੀ ਨਹੀਂ ਕਰਦੇ ਸੀ ਨਾ।
ਆਪਦੀ ਦੁਕਾਨਦਾਰੀ ਨਹੀਂ ਕਰਦੇ।
ਜੇ ਉਹ ਦੁਕਾਨਦਾਰੀ ਕਰਾਂਗੇ ਜੀ, ਫਿਰ ਸਾਡੇ ਕੋਲ ਘਿਓ ਨਹੀਂ ਹੋਣਾ ਇੰਨਾ ਇਕੱਠਾ।
ਠੀਕ ਹੈ ਜੀ,
ਦੁਕਾਨਦਾਰੀ ਤਾਂ ਡੇਲੀ ਘਿਓ ਚਾਹੀਦਾ, ਡੇਲੀ ਘਿਓ ਇੰਨਾ ਬਣਦਾ ਨਹੀਂ।
ਇਹ ਤਾਂ ਗੱਲ ਹੈਗੀ ਹੈ।
ਫਿਰ ਸਾਨੂੰ ਦੋ ਨੰਬਰ ਦਾ ਮੰਨ ਲਾ ਵੀ ਬਾਜ਼ਾਰ ਚੋਂ ਘਿਓ ਲੈਣਾ ਪਊ। ਬਾਜ਼ਾਰ ਵਾਲਾ ਘਿਓ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁੱਧ ਸਪਰੇਟੇ ਦੁੱਧ ਨੇ, ਦੁੱਧਾਂ ਦੇ ਦੁੱਧ ਵੀ ਤਾਂ ਆਪ ਹੀ ਨਕਲੀ ਦੁੱਧ ਤਿਆਰ ਹੁੰਦੇ ਨੇ, ਉਹਨਾਂ ਵਿੱਚ ਨਕਲੀ ਘਿਓ ਹੈ। ਤੇ ਅਸੀਂ ਉਹ ਲੋਕਾਂ ਨੂੰ ਦੇਵਾਂਗੇ, ਸਾਡੀ ਕੁਆਲਿਟੀ ਖਰਾਬ ਖਰਾਬ ਹੋਊ।
ਨਕਲੀ ਘਿਓ ਹੈ ਜੀ।
ਅਸੀਂ ਤਾਂ ਸਿਰਫ ਲੋਕਾਂ ਨੂੰ ਇੱਕ ਕੁਆਲਿਟੀ ਦੇਣੀ ਹੈ, ਸਾਨੂੰ ਗਾਹਕ ਨਾਲ ਹੋਰ ਕੁਛ ਕਿਸੇ ਨਾਲ ਕੋਈ ਮਤਲਬ ਨਹੀਂ।
ਕੁਆਲਿਟੀ
ਸਾਨੂੰ ਸਿਰਫ ਕੁਆਲਿਟੀ ਨਾਲ ਮਤਲਬ ਹੈ ਵੀ ਸਾਡੀ ਕੁਆਲਿਟੀ ਲੋਕਾਂ 'ਚ ਜਿਹੜਾ ਖਾ ਲੈ ਖਾ ਕੇ ਜਾਂਦਾ ਉਹ ਗੁਣ ਗਾਉਂਦਾ ਹਰੇਕ ਬੰਦਾ ਸਾਨੂੰ।
ਬਹੁਤ ਵਧੀਆ ਲੱਗਿਆ ਬਾਈ ਤੁਹਾਡਾ ਆਪਣਾ ਤੁਸੀਂ ਕੰਮ ਤੋਰਿਆ ਹੋਇਆ ਹਨਾ।
ਹਾਂ,
ਨਹੀਂ ਅੱਜ ਕੱਲ ਬਾਹਰ ਭੱਜ ਰਹੇ ਨੇ।
ਲੁਧਿਆਣੇ ਸਾਡੇ ਕੋਲ ਪਰਚੀਆਂ ਲਾਈਆਂ ਹੋਈਆਂ ਨੇ ਕਾਪੀ ਦੀਆਂ।
ਹਾਂ, ਠੀਕ ਹੈ ਜੀ।
ਲੁਧਿਆਣੇ ਸਾਨੂੰ ਦਸ ਹਜ਼ਾਰ ਪਰਚੀ ਸਾਡੀ ਲੱਗਦੀ।
ਦਸ ਹਜ਼ਾਰ ਪਰਚੀ ਲੱਗੇ, ਬਹੁਤ ਲੱਗੇ।
ਹਾਂ ਵੀ ਮੰਨ ਲਾ ਦਸ ਹਜ਼ਾਰ ਗਾਹਕ ਸਾਡੇ ਕੋਲੇ ਆਇਆ, ਜਿਨ੍ਹਾਂ ਦੇ ਵਿੱਚ ਤਕਰੀਬਨ ਜ਼ਿਆਦਾ ਤੌਰ ਤੇ ਸਾਰੇ ਮੁਲਾਜ਼ਮ ਹੀ ਸੀਗੇ ਤੇ ਅਫਸਰਸ਼ਾਹੀ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਤੁਸੀਂ ਯਾਰ ਦੋਸਤ ਹੋ ਸਾਰੇ?
ਪਕੌੜੇ ਬਈ ਅਸੀਂ, ਹਾਂ, ਯਾਰ ਮਿੱਤਰ ਹੀ ਆ ਬਈ ਸਾਰੇ।
ਹਾਂ।
ਪਕੌੜੇ ਵੀ ਅਸੀਂ ਸਰੋਂ ਦੇ ਤੇਲ 'ਚ ਤਿਆਰ ਕਰਦੇ ਹਾਂ।
ਕਿਵੇਂ?
ਪਕੌੜੇ ਵੀ ਜਿਹੜੇ ਅਸੀਂ ਤਿਆਰ ਕੀਤੇ ਹੋਏ ਨੇ, ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਨੇ ਅਸੀਂ ਨੇ।
ਹਾਂਜੀ। ਠੀਕ ਹੈ।
ਹਾਂਜੀ, ਦੂਜੇ ਰਿਫਾਈਂਡ 'ਚ ਨਹੀਂ ਕੀਤੇ, ਸਰੋਂ ਦਾ ਤੇਲ ਆ, ਉਹ ਵੀ ਘਰ ਦਾ ਤੇਲ ਆ ਆਪਣਾ।
ਉਹ ਤਾਂ ਪੁਰਾਣਾ ਰਿਫਾਈਂਡ ਹੀ ਲਾਈ ਜਾਂਦੇ ਰਹਿੰਦੇ ਆ।
ਹਾਂ ਵੀਰੇ, ਆਪਦਾ ਤੇਲ ਚੈੱਕ ਕਰ ਲਓ, ਤੇਲ ਵੀ ਵਧੀਆ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ।
ਹਾਂਜੀ।
ਤੁਸੀਂ ਦੇਖੋ, ਸ਼ੁੱਧ ਦੇਸੀ ਘਿਓ ਦੇ ਵਿੱਚ ਤਿਆਰ ਕਰਦੇ ਆ ਮਿੱਤਰੋ, ਡੇਟ ਪੇ ਡੇਟ। ਧੰਨਵਾਦ ਜੀ।